ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ।
ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ।
ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਮੇਰੀ ਵਾਰਡ, ਮੇਰਾ ਪਰਿਵਾਰ। ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਹਰਜੀਤ ਕੌਰ ਸੱਗੂ, ਧਰਮ ਪਤਨੀ ਨਰਿੰਦਰ ਸਿੰਘ ਸੱਗੂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਟਰੈਕਟਰ, ਟਰੈਕਟਰ। ਸੋ ਭੁੱਲਣਾ ਨਾ, 21 ਦਸੰਬਰ ਦਿਨ ਸ਼ਨੀਵਾਰ, ਟਰੈਕਟਰ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਮਿਹਨਤੀ, ਅਣਥੱਕ, ਬੇਦਾਗ ਛਵੀ ਦੀ ਮਾਲਕ ਹਰਜੀਤ ਕੌਰ ਸੱਗੂ ਦਾ ਚੋਣ